ਅੱਜ ਮੈਂ ਆਪਣੇ ਵੀਰਾਂ ਅੱਗੇ ਹਜ਼ਾਰਾਂ ਸਾਲ ਪੁਰਾਣਾ ਰਾਜੇ ਮਹਾਰਾਜਿਆਂ ਦੀ ਮਰਦਾਨਾ ਤਾਕਤ ਦਾ ਰਾਜ ਦੇਣ ਲੱਗਾ ਜੇ ਖੋਲ੍ਹ। ਉਹ ਕਿਹੜੀਆਂ ਜੜੀਆਂ ਬੂਟੀਆਂ ਵਰਤਦੇ ਸੀ, ਕਿਹੜੀਆਂ ਭਸਮਾਂ ਵਰਤਦੇ ਸੀ, ਕਿਹੜੇ ਰਸ ਵਰਤਦੇ ਸੀ, ਜਿਨ੍ਹਾਂ ਨਾਲ ਉਹ ਇੰਨੇ ਤਾਕਤਵਰ ਰਹਿੰਦੇ ਸੀ, ਜਿਨ੍ਹਾਂ ਨਾਲ ਉਹਨਾਂ ਵਿੱਚ ਇੰਨੀ ਪਾਵਰ, ਸਟੈਮਨਾ ਤੇ ਚੁਸਤੀ ਫੁਰਤੀ ਰਹਿੰਦੀ ਸੀ ਤੇ ਇੰਨਾ ਸੈਕਸ ਸੰਭੋਗ ਕਿਸ ਤਰ੍ਹਾਂ ਕਰ ਲੈਂਦੇ ਸੀ। ਉਹ ਮੈਂ ਦੱਸਣ ਲੱਗਾ, ਇਹ ਨੁਸਖਾ ਤੇ ਨੋਟ ਕਰ ਲਓ। ਲਿਆਉਣਾ ਕੀ ਆ? ਅਕਰਕਰਾ ਇਰਾਨੀ 20 ਗ੍ਰਾਮ, ਸਾਲਮ ਮਿਸ਼ਰੀ 20 ਗ੍ਰਾਮ, ਸਾਲਮ ਪੰਜਾ 20 ਗ੍ਰਾਮ, ਤਾਲ ਮਖਾਨਾ 20 ਗ੍ਰਾਮ, ਰੂਮੀ ਮਸਤਗੀ 20 ਗ੍ਰਾਮ, ਕੋਚ ਦੇ ਬੀਜ ਚਿੱਟੇ 20 ਗ੍ਰਾਮ, ਤੁਲਸੀ ਦੇ ਬੀਜ 20 ਗ੍ਰਾਮ, ਸਤਾਵਰੀ ਪੀਲੀ 30 ਗ੍ਰਾਮ, ਅਸ਼ਵਗੰਧਾ ਨਿਗੋਰੀ 30 ਗ੍ਰਾਮ, ਸਫੇਦ ਮੂਸਲੀ 30 ਗ੍ਰਾਮ, ਬ੍ਰਾਹਮਣ ਸਫੇਦ 30 ਗ੍ਰਾਮ, ਬ੍ਰਾਹਮਣ ਸੁਰਖ 30 ਗ੍ਰਾਮ, ਗੋਖਰੂ 30 ਗ੍ਰਾਮ, ਛੋਟੀ ਇਲਾਚੀ 20 ਗ੍ਰਾਮ ਤੇ ਸ਼ੁੱਧ ਸਲਾਜੀਤ 10 ਗ੍ਰਾਮ। ਇਹਦੇ ਵਿੱਚ ਪਾ ਲਓ ਤੁਸੀਂ ਵਧੀਆ ਕੁਆਲਿਟੀ ਦਾ ਕੇਸਰ 3 ਗ੍ਰਾਮ ਤੇ ਇਹਦੀ ਪਾਵਰ ਨੂੰ ਵਧਾਉਣ ਵਾਸਤੇ ਪਾ ਲਓ ਭਸਮਾਂ, ਜਿਵੇਂ ਸਵਰਨ ਭਸਮ ਆ, ਜਿਹਨੂੰ ਆਪਾਂ ਸੋਨਾ ਭਸਮ ਕਹਿੰਦੇ, 1 ਗ੍ਰਾਮ। ਚਾਂਦੀ ਭਸਮ, ਜਿਹਨੂੰ ਆਪਾਂ ਰੁਪਈਆ ਭਸਮ ਕਹਿੰਦੇ, ਇਹ ਪਾ ਦਿਓ 5 ਗ੍ਰਾਮ। ਤ੍ਰਿਭੰਗ ਭਸਮ ਇਹ 'ਚ ਪਾ ਦਿਓ 10 ਗ੍ਰਾਮ। ਵੀਰਿਆ ਸਤੰਭਕ ਵਟੀ ਵਿੱਚ ਪਾ ਦਿਓ 5 ਗ੍ਰਾਮ। ਕਾਮ ਚੂੜਾਮਣੀ ਰਸ ਇਹ ਤੇ ਪਾ ਦਿਓ 5 ਗ੍ਰਾਮ। ਇਹਨਾਂ ਸਾਰੀਆਂ ਜੜੀਆਂ ਬੂਟੀਆਂ ਨੂੰ ਕੁੱਟ ਕੇ, ਸਲਾਜੀਤ ਦੇ ਵਿੱਚ ਕੇਸਰ ਚੰਗੀ ਤਰ੍ਹਾਂ ਕੁੱਟ ਕੇ ਇਹਨਾਂ ਨੂੰ ਕੱਪੜ ਛਾਣ ਕਰ ਲਓ। ਐ ਬਰੀਕ ਪਾਊਡਰ ਕਰਨਾ ਵਾ, ਪਾਊਡਰ ਵਰਗਾ, ਪੰਜ ਚਾਰ ਵਾਰੀ ਚੰਗੀ ਤਰ੍ਹਾਂ ਕਰ ਲਓ ਇਹਨੂੰ। ਇਹਦੇ ਵਿੱਚ ਪਾ ਦਿਓ, ਮਿਕਸ ਕਰ ਦਿਓ ਭਸਮਾਂ। ਫਿਰ ਇਹਨਾਂ ਵਿੱਚ ਗੋਲੀਆਂ ਆਉਂਦੀਆਂ 5-5 ਗ੍ਰਾਮ, ਇਹਨਾਂ ਨੂੰ ਚੰਗੀ ਤਰ੍ਹਾਂ ਪੀਹ ਕੇ ਉਹ ਵੀ ਵਿੱਚ ਮਿਕਸ ਕਰ ਦਿਓ। ਚਾਰ ਪੰਜ ਵਾਰੀ ਇਹਨਾਂ ਨੂੰ ਮਿਕਸ ਕਰਨਾ ਵਿੱਚ ਰਲਾ ਕੇ ਚੰਗੀ ਤਰ੍ਹਾਂ, ਜਿਹੜੀਆਂ ਇੱਕ ਜਾਨ ਹੋ ਜਾਣ। ਇੱਕ ਚਮਚਾ ਸਵੇਰੇ ਤੇ ਇੱਕ ਸ਼ਾਮ ਨੂੰ ਮਿਸ਼ਰੀ ਮਿਲੇ ਦੁੱਧ ਨਾਲ ਖਾਓ। ਤੇ ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਦੀ ਸ਼ਿਕਾਇਤ ਆ, ਉਹ ਫਿੱਕੇ ਦੁੱਧ ਨਾਲ ਖਾ ਲੈਣ। ਇਹ ਇਹੋ ਜਿਹੀ ਤਿੰਨਾਂ ਚੀਜ਼ਾਂ ਦਾ ਮੇਲ ਹੋ ਗਿਆ, ਜੜੀਆਂ ਬੂਟੀਆਂ ਦਾ, ਭਸਮਾਂ ਦਾ ਤੇ ਰਸਾਂ ਦਾ। ਇਹਨਾਂ ਤਿੰਨ ਹੀ ਕੰਮ ਕਰਨੇ। ਤਿੰਨ ਕੰਮ ਕਿਹੜੇ ਇਹਨਾਂ ਨੇ ਕਰਨੇ ਆ? ਸੀਤ ਵੀਰਿਆਵਰਧਕ ਪਹਿਲਾ ਕੰਮ ਇਹਨਾਂ ਕਰਨਾ, ਤੁਹਾਡੀ ਵੀਰਿਆ ਨੂੰ ਇਹਨੇ ਸ਼ੁੱਧ ਕਰਨਾ ਵਾ ਤੇ ਵੀਰਜ ਨੂੰ ਗਾੜ੍ਹਾ ਕਰ ਦੇਣਾ, ਦਹੀਂ ਵਰਗਾ, ਤੇ ਸ਼ੁਕਰਾਣੂਆਂ ਦੀ ਗਿਣਤੀ ਵਧਾ ਦੇਣੀ ਆ। ਦੂਜਾ ਇਹਨਾਂ ਦਾ ਕੰਮ ਆ ਕਾਮ ਉਤੇਜਕ, ਤੁਹਾਡੇ ਲਿੰਗ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਉਤੇਜਨਾ ਲੈ ਆਉਣੀ ਆ। ਤੀਜਾ ਇਹਨਾਂ ਦਾ ਕੰਮ ਆ ਵੀਰਿਆ ਸਤੰਭਕ। ਵੀਰਿਆ ਸਤੰਭਕ ਦਾ ਮਤਲਬ ਹੁੰਦਾ ਵੀਰ ਛੇਤੀ ਨਿਕਲਦਾ ਨਹੀਂ ਸੈਕਸ ਸੰਭੋਗ ਕਰਨ ਲੱਗਿਆਂ, ਜਿਹਦੇ ਨਾਲ ਤੁਹਾਨੂੰ ਤੇ ਤੁਹਾਡੇ ਪਾਰਟਨਰ ਜੀਵਨ ਸਾਥੀ ਨੂੰ ਤੇ ਨਾਲ ਦੀ ਨੂੰ ਆਨੰਦ ਤੇ ਨਜ਼ਾਰਾ ਆਊਗਾ।
ਕਿਸੇ ਤਰ੍ਹਾਂ ਦੀ ਕਿਸੇ ਬੰਦੇ ਨੂੰ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੋਵੇ, ਭਾਵੇਂ ਸਰੀਰਕ ਕਮਜ਼ੋਰੀ ਹੋਵੇ, ਮਾਨਸਿਕ ਕਮਜ਼ੋਰੀ ਹੋਵੇ, ਜਾਂ ਬਚਪਨ ਦੀਆਂ ਗਲਤੀਆਂ ਕਾਰਨ ਆਈ ਮਰਦਾਨਾ ਕਮਜ਼ੋਰੀ ਹੋਵੇ, ਜਾਂ ਬੁਢਾਪਾ ਆਉਣ ਕਰਕੇ ਮਰਦਾਨਾ ਕਮਜ਼ੋਰੀ ਹੋਵੇ, ਜਿਵੇਂ ਵੱਧਦੀ ਉਮਰ ਕਰਕੇ ਹੋਵੇ, ਜਾਂ ਧਾਂਤ ਕਰਕੇ ਹੋਵੇ, ਛਪਣ ਦੋਸ਼ ਕਰਕੇ ਹੋਵੇ, ਜਾਂ ਸ਼ੂਗਰ ਕਰਕੇ ਹੋਵੇ, ਜਾਂ ਕਿਸੇ ਬਿਮਾਰੀ ਲੱਗਣ ਕਰਕੇ ਹੋਵੇ, ਇਹਦੇ ਨਾਲ ਹਰ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਦੂਰ ਹੋ ਜਾਂਦੀ ਆ ਤੇ ਮਰਦਾਨਾ ਤਾਕਤ ਵਾਪਸ ਆ ਜਾਂਦੀ ਆ। ਇਹ ਬਹੁਤ ਪਾਵਰਫੁਲ ਨੁਸਖਾ ਵਾ, ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਹੋਰ ਵੀਰਾਂ ਤੱਕ ਵੀ ਵੀਡੀਓ ਪਹੁੰਚੇ ਜਿਹੜੇ ਦਵਾਈਆਂ ਖਾ ਖਾ ਕੇ ਅੱਕ ਉੱਕ ਕੇ ਬਹਿ ਗਏ ਆ, ਜਿਹੜੇ ਪੈਸੇ ਪੂਸੇ ਉਜਾੜ ਕੇ ਬਹਿ ਗਏ ਆ। ਬਾਕੀ ਜੇ ਕਿਸੇ ਮੇਰੇ ਵੀਰ ਨੇ ਨੁਸਖਾ ਸਾਡੇ ਕੋਲ ਮੰਗਾਉਣਾ ਹੋਵੇ, ਬਣਿਆ ਬਣਾਇਆ ਤੇ ਮੰਗਾ ਸਕਦਾ ਆਰਡਰ ਦੇ ਕੇ। ਜੇ ਕਿਸੇ ਨੂੰ ਯਕੀਨ ਵਿਸ਼ਵਾਸ ਨਹੀਂ ਗਾ, ਅਸੀਂ ਹੁਣ ਜੜੀਆਂ ਬੂਟੀਆਂ ਪਹਿਲੋਂ ਕੁੱਟ ਕੇ ਨਾਲ ਪਾਊਡਰ ਬਣਾ ਕੇ ਦੇ ਦਾਂਗੇ ਤੇ ਨਾਲ ਭਸਮਾ ਤੇ ਇਹ ਰਸ ਜਿਹੜੇ ਉਸ ਤਰ੍ਹਾਂ ਹੀ ਨਾਲ ਭੇਜ ਦਾਂਗੇ, ਤੁਸੀਂ ਆਪ ਮਿਕਸ ਕਰਕੇ ਆਪ ਵਰਤ ਸਕਦੇ ਜੇ। ਬਾਕੀ ਮੇਰੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।